Range Anti Narcotics cum Special Operation Cell Range Rupnagar ਵੱਲੋਂ ਨਕਲੀ Call Center ਚਲਾ ਕੇ ਧੋਖਾਧੜੀ ਕਰਨ ਵਾਲੇ ਦੋ ਕਾਲ ਸੈਂਟਰਾਂ ਤੋਂ ਕਰੀਬ ਦਸ ਵਿਅਕਤੀਆਂ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਹੈ, ਜਿਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਡੀਐਸਪੀ ਰੁਪਿੰਦਰ ਕੌਰ ਸੋਹੀ।
ਸਾਡੇ ਕੋਲ ਡੀਆਈਜੀ ਸਾਹਿਬ ਤੋਂ ਇੱਕ ਇਨਫੋਰਮੇਸ਼ਨ ਆਈ ਸੀ ਕਿ ਅ, ਇੱਕ Call Center ਹੈ ਜੋ ਪਿਛਲੇ ਚਾਰ ਪੰਜ ਸਾਲਾਂ ਤੋਂ ਆਪਰੇਟ ਕਰ ਰਿਹਾ ਹੈ ਔਰ ਅ, ਇਸ Call Center ਦੀ ਮੋਡਸ ਆਪਰੈਂਡੀ ਇਹ ਸੀ ਕਿ ਈਮੇਲ ਲੋਕਾਂ ਨੂੰ ਰੈਂਡਮਲੀ ਭੇਜ ਕੇ, ਜਿਹਨੂੰ ਕਿ ਈਮੇਲ ਬਲਾਸਟਿੰਗ ਟਰਮ ਦਿੱਤੀ ਜਾਂਦੀ ਹੈ, ਕਿ ਈਮੇਲ ਬਲਾਸਟਿੰਗ ਕਰਕੇ ਲੋਕਾਂ ਨੂੰ ਇਹ ਕਿਹਾ ਜਾਂਦਾ ਸੀਗਾ ਕਿ ਤੁਹਾਡੇ ਅਕਾਊਂਟ ਦੇ ਅਗੇਂਸਟ ਕੁਝ ਬਿਟਕੋਇਨ ਪਰਚੇਜ਼ਸ ਹੋਈਆਂ ਨੇ ਜੋ ਕਿ ਕਿਸੇ ਇਲੀਗਲ ਐਕਟੀਵਿਟੀ ਵਿੱਚ ਯੂਜ਼ ਹੋ ਰਿਹਾ ਹੈ, ਤੇ ਇਸ ਤਰ੍ਹਾਂ ਡਰਾ ਕੇ ਉਸ ਬੰਦਿਆਂ ਤੋਂ ਉਹਨਾਂ ਦੀਆਂ ਡਿਟੇਲਸ ਲੈ ਕੇ ਜਾਂ ਉਹਨਾਂ ਨੂੰ ਗਿਫਟ ਕਾਰਡਸ ਜਾਂ ਵਾਊਚਰਸ ਦੇ ਥਰੂ ਉਹਨਾਂ ਤੋਂ ਪੈਸੇ ਠੱਗੇ ਜਾਂਦੇ ਸੀ। ਇਹਨਾਂ ਗੈਂਗ ਦੇ ਛੇ ਮੈਂਬਰਸ ਅਸੀਂ ਫੜ ਲਏ ਹੈ ਤੇ ਹੋਰ ਅੱਗੇ ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਇਸ ਤੋਂ ਬਾਅਦ ਸੇਮ ਬਿਲਡਿੰਗ ਦੇ ਵਿੱਚ, ਸੇਮ ਟਾਵਰ ਦੇ ਵਿੱਚ ਇੱਕ ਮੰਜ਼ਿਲ ਛੱਡ ਕੇ ਇੱਕ ਹੋਰ Call Center ਸੇਮ ਟਾਈਮ ਤੇ ਅ, ਅਸੀਂ ਐਪਰੀਹੈਂਡ ਕੀਤਾ ਹੈ। ਉਸ Call Center ਦੀ ਮੋਡਸ ਆਪਰੈਂਡੀ ਇਹਨਾਂ ਨਾਲੋਂ ਥੋੜੀ ਡਿਫਰੈਂਟ ਸੀ। ਉਹ ਇੱਕ ਫੇਕ ਵੈਬਸਾਈਟ ਬਣਾ ਕੇ, ਟੀਲਪ੍ਰੋ ਡੋਟ ਕੌਮ ਕਰਕੇ ਇੱਕ ਵੈਬਸਾਈਟ ਹੈ, ਅ, ਅਸੀਂ ਤੁਹਾਡੇ ਚੈਨਲਸ ਦੇ ਥਰੂ ਦੱਸਣਾ ਚਾਹੁੰਦੇ ਕਿ ਅਗਰ ਕੋਈ ਇਹੋ ਜਿਹੀ ਵੈਬਸਾਈਟ ਉਹ ਦੇਖਦੇ ਨੇ ਤਾਂ ਪਲੀਜ਼ ਇਹਨੂੰ ਬਲੀਵ ਨਾ ਕਰਨ। ਟੀਲਪ੍ਰੋ ਡੋਟ ਕੌਮ, ਇਸ ਵੈਬਸਾਈਟ ਦੇ ਥਰੂ ਫੇਕ ਟਿਕਟਸ ਬਣਾ ਕੇ, ਬੇਸਿਕਲੀ ਪਹਿਲਾਂ ਤਾਂ ਉਹ ਡਿਸਕਾਊਂਟਡ ਟਿਕਟਸ ਦੇਣ ਦਾ ਝਾਂਸਾ ਦਿੰਦੇ ਸੀ ਤੇ ਉਸ ਦੇ ਥਰੂ ਫਿਰ ਉਹਨਾਂ ਦੀ ਕ੍ਰੈਡਿਟ ਤੇ ਡੈਬਿਟ ਡਿਟੇਲਸ ਲੈ ਕੇ ਉਸ ਤੋਂ ਬਾਅਦ ਉਹਨਾਂ ਦੇ ਪੈਸੇ ਕਿਸੇ ਪੇਮੈਂਟ ਕਰਵਾ ਕੇ ਕਿਸੇ ਦੇ ਥਰੂ ਤੇ ਅ, ਇਹਨਾਂ ਨੂੰ ਫੇਕ ਮੈਸੇਜਸ ਭੇਜੇ ਜਾਂਦੇ ਸੀ ਕਿ ਹਾਂ, ਤੁਹਾਡੀ ਟਿਕਟ ਹੋ ਗਈ ਹੈ, ਜਦਕਿ ਉਹ ਸਾਰਾ ਜਾਲੀ ਕੰਮ ਹੋ ਰਿਹਾ ਸੀ। ਸੋ ਇਹਨਾਂ ਦੇ ਚਾਰ ਬੰਦੇ ਕੰਮ ਕਰ ਰਹੇ ਸੀ। ਇਹ ਅਰਾਊਂਡ ਪਿਛਲੇ ਡੇਢ ਕੁ ਸਾਲ ਤੋਂ ਇਹ ਇਹਨਾਂ ਦਾ ਗੈਂਗ ਚੱਲ ਇੱਥੇ ਆਪਰੇਟ ਕਰ ਰਿਹਾ ਸੀ। ਸੋ ਇਹ ਅਸੀਂ ਐਪਰੀਹੈਂਡ ਕਰ ਲਿਆ।
ਸਪੈਸੀਫਿਕ ਟਿਕਟਸ ਦੇ ਉੱਤੇ ਟਾਰਗੇਟ ਕਰਦੇ ਵੀ ਏਅਰ ਟਿਕਟ ਦੇ ਉੱਤੇ ਜਾਂ ਹਰੇਕ ਟਿਕਟ ਨੂੰ ਜਿਹੜਾ ਕਰਦੇ ਸੀ?
ਟੋਟਲੀ ਜਾਲੀ ਉਹ ਸੀਗਾ। ਉਹਨਾਂ ਦੇ ਹਿਸਾਬ ਨਾਲ ਉਹ ਸਾਰੀ ਏਅਰਲਾਈਨਸ ਤੋਂ ਹੀ ਮਤਲਬ ਅ, ਉਹਨਾਂ ਦੇ ਕਨੈਕਸ਼ਨਸ ਉਹ ਸ਼ੋਅ ਕਰਦੇ ਸੀ ਇਸ ਤਰ੍ਹਾਂ।
ਰਿਕਵਰੀ ਕੀ ਕੀ ਹੈ ਮੈਮ ਹੁਣ ਤੱਕ ਦੀ? ਜੇ ਅਸੀਂ ਗੱਲ ਕਰੀਏ, ਰਿਕਵਰੀ ਕੀ ਕੀ ਹੈ ਤੇ ਅਹ, ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ ਹੋਰ ਵੀ ਕੋਈ ਵੱਡਾ ਨੈਕਸਸ ਜਾਂ ਲੋਕਲ ਇਨਵੋਲਵਮੈਂਟ ਸਾਹਮਣੇ ਆ?
ਇਹਨਾਂ ਦੀਆਂ ਤਿੰਨ ਗੱਡੀਆਂ ਜੋ ਕਿ ਹਾਈ ਐਂਡ ਗੱਡੀਆਂ ਨੇ, ਲਗਜ਼ਰੀ ਗੱਡੀਆਂ ਨੇ, ਤੇ ਕਾਫੀ ਲੈਪਟਾਪ, ਦਸ ਪੰਦਰਾਂ ਮੋਬਾਈਲ ਫੋਨਸ, ਹੈੱਡਫੋਨਸ ਤੇ ਕਾਫੀ ਕੁਝ ਹੋਰ ਸਾਨੂੰ ਮਿਲੀਆਂ ਚੀਜ਼ਾਂ ਜਿਵੇਂ ਜੋ ਕਿ ਐਵੀਡੈਂਸ ਨੂੰ ਲਿੰਕ ਅਪ ਕਰਦੀਆਂ ਇਹਨਾਂ ਨਾਲ, ਤੇ ਅੱਗੇ ਵੀ ਕਾਫੀ ਰਿਕਵਰੀ ਹੋਣ ਦੀ ਅ, ਸੰਭਾਵਨਾ ਹੈ। ਬਟ ਇਹਨਾਂ ਦੇ ਲਿੰਕਸ ਦੀ ਗੱਲ ਦੇਖੀਏ ਤਾਂ ਆਲਮੋਸਟ ਹੁਣ ਤੱਕ ਦੀ ਇਨਵੈਸਟੀਗੇਸ਼ਨ 'ਚ, ਨਾਟ this one, ਪਰ ਬਾਕੀਆਂ ਦੇ ਵਿੱਚ ਸਾਹਮਣੇ ਆਇਆ ਕਿ ਗੈਂਗਸ ਇੰਟਰਲਿੰਕਡ, ਕੋਈ ਨਾ ਕੋਈ ਕਾਮਨ ਥ੍ਰੈਡ ਇਹਨਾਂ ਦਾ ਨਿਕਲ ਆਉਂਦਾ ਹੁੰਦਾ। ਬੀ it ਕਿ ਕੋਈ ਕਿਸੇ ਇੱਕ ਬੰਦੇ ਨੇ ਸਿਮ ਪ੍ਰੋਵਾਈਡ ਕੀਤੇ ਹੋਣ ਜਾਂ ਖਾਤਿਆਂ ਦੀ ਡਿਟੇਲਸ ਦਿੱਤੀ ਹੋਵੇ ਜਾਂ ਵਿਕਟਮਸ ਦੀ ਡਿਟੇਲਸ ਦਿੱਤੀਆਂ ਹੋਣ। ਸੋ ਉਹ ਅਸੀਂ ਹਜੇ ਟਰਾਈ ਕਰ ਰਹੇ ਹਾਂ ਕਿ ਅਸੀਂ ਇਹਨਾਂ ਨੂੰ ਲਿੰਕ ਅਪ ਕਰ ਸਕੀਏ। ਤੋ ਜਿਹੜਾ ਪਹਿਲਾਂ ਅਸੀਂ ਗੈਂਗ ਫੜਿਆ ਸੀ, ਹੋ ਸਕਦਾ ਉਹਦੇ ਨਾਲ ਇਹਦਾ ਕੋਈ ਨਾ ਕੋਈ ਕਾਮਨ ਥ੍ਰੈਡ ਨਿਕਲਿਆ ਹੋਵੇ।
ਪਰ ਕੋਈ ਸ਼ਿਕਾਇਤ ਵਗੈਰਾ ਆਈ ਸੀ ਜਾਂ ਕੋਈ ਮੁਖਬਰ ਖਾਸ ਨੇ ਸੂਚਨਾ ਦਿੱਤੀ?
ਕਿੰਨੇ ਇਨਕਮ ਜਨਰੇਟ ਸੀ?
ਦੂਜਾ, ਇਹਨਾਂ ਦੇ ਕੋਈ ਕਾਊਂਟਰ ਖੰਗਾਲੇ ਕਿ ਕਿਸੇ ਕੋਈ ਪੈਸੇ ਟ੍ਰਾਂਸਫਰ ਹੋ?
ਇਹ ਮੁਖਬਰੀ ਤੇ ਸੀ। ਉਹ ਅਸ- ਅਸੀਂ ਹਜੇ ਇਨਵੈਸਟੀਗੇਟ ਕਰ ਰਹੇ ਹਾਂ, that is part of it.
Property ਦੀ ਗੱਲ ਕਰੀਏ, ਜਿੱਥੇ ਸੀਗੇ ਰੈਂਟਡ ਪ੍ਰਾਪਰਟੀ ਸੀ ਜਾਂ ਇਹਨਾਂ ਦੀ ਆਪਣੀਆਂ ਸੀਗੀਆਂ ਪ੍ਰਾਪਰਟੀਆਂ?
ਨਹੀਂ, ਇਹਨਾਂ ਨੇ ਰੈਂਟਡ ਪ੍ਰਾਪਰਟੀਆਂ ਲਿੱਤੀਆਂ ਹੋਈਆਂ ਸੀ ਤੇ ਉਹ ਵੀ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ ਹੈ ਕਿ ਇਹ ਕਿਵੇਂ ਅਹ, ਕਿਹੜੇ ਕੇ ਵਾਈ ਸੀ ਤੇ ਜਾਂ ਕਿਵੇਂ ਕਰਦੇ ਨੇ ਔਰ ਕਿਹਦੇ ਨਾਮ ਤੇ ਚੱਲਦਾ ਰਹਿੰਦਾ ਹੈਗਾ।
ਮੈਡਮ, ਇਹ ਜਿਹੜੇ ਫੜੇ ਗਏ, ਇਹਨਾਂ ਦਾ ਪ੍ਰੋਫਾਈਲ ਕੀ ਹੈ? ਕਿੱਥੇ ਦੇ ਰਹਿਣ ਵਾਲੇ ਹੈ? ਲੋਕਲ ਹੈ ਜਾਂ ਬਾਹਰ ਦੇ? ਕੁੜੀਆਂ ਵੀ ਇਹਨਾਂ ਸ਼ਾਮਲ?
ਏਜ ਗਰੁੱਪ ਕੀ ਹੈ?
ਇਹਨਾਂ ਦਾ ਏਜ ਗਰੁੱਪ ਆਲਮੋਸਟ ਪੱਚੀ ਕੁ ਸਾਲਾਂ ਦੇ ਆਸ-ਪਾਸ ਦਾ ਹੈ ਤੇ ਦੋ ਕੁੜੀਆਂ ਸਾਡੀਆਂ ਅ, ਪਹਿਲੇ ਗੈਂਗ 'ਚ ਫੜੀਆਂ ਗਈਆਂ ਜੋ ਕਿ ਬਿਟਕੋਇਨ ਦੇ ਰਿਲੇਟਡ ਫਰਾਡ ਕਰ ਰਹੇ ਸੀ। ਟਰੈਵਲ ਜਿਹੜੀ ਉਸਦਾ ਦਿਖਾ ਕੇ ਏਅਰਲਾਈਨਸ ਦਾ ਦਿਖਾ ਰਹੇ ਸੀ, ਤਾਂ ਉਹਨਾਂ ਦੇ ਵਿੱਚ ਇੱਕ ਲੜਕੀ ਹੈ ਤੇ ਬਾਕੀ ਤਿੰਨ ਮੁੰਡੇ ਹਨ।
ਕਿੱਥੇ ਦੇ ਰਹਿਣ ਵਾਲੇ ਮੈਮ?
ਇਹ ਜਨਰਲੀ ਸਾਡੇ ਕੋਲ ਜਿਹੜੇ ਆਏ ਹਨ,
ਦੇ ਬਾਹਰ ਅਲੱਗ ਅਲੱਗ ਟੀਮ ਦੇ ਨਾਲ
ਅ, ਜਿਹੜੇ ਛੇ ਬੰਦੇ ਹਨ ਉਹ ਤਾਂ ਲੋਕਲੀ ਸਟੇ ਕਰਦੇ ਹੈ ਇੱਥੇ ਹੀ। ਅ, ਉਹਨਾਂ ਚੋਂ ਇੱਕ ਬੰਦਾ ਹੈ ਜੋ ਨਾਗਾਲੈਂਡ ਦਾ ਹੈ, ਬਾਕੀ ਲੋਕਲੀ ਮੋਹਾਲੀ ਦੇ ਹੈ। ਆਊਟ ਆਫ ਸਿਕਸ ਇੱਕ ਨਾਗਾਲੈਂਡ ਦਾ। ਜਿਹੜੇ ਚਾਰ ਫੜੇ ਨੇ ਫੇਕ ਟਰੈਵਲ ਪ੍ਰਾਈਵੇਟ ਲਿਮਟਿਡ ਬਣਾ ਕੇ ਚਲਾ ਰਹੇ ਸੀਗੇ, ਉਹ ਬਾਹਰਲੇ ਬੰਦੇ ਹਨ ਸਾਰੇ। ਅ, ਇੱਕ ਹੈ ਹਿਮਾਚਲ ਪ੍ਰਦੇਸ਼ ਦਾ ਤੇ ਦੂਸਰਾ ਹੈ ਅ, ਇਸ ਦਾ ਜਮਸ਼ੇਦਪੁਰ, ਝਾਰਖੰਡ ਦਾ।
ਹਾਂਜੀ।
ਜਿਹੜੇ ਪਕੜੇ ਗਏ ਨੇ, ਉਹਨਾਂ 'ਚ ਜਿਹੜਾ ਮੇਨ ਜਿਹੜਾ ਹੈ, ਜਿਹੜਾ ਚਲਾ ਰਿਹਾ ਸੀ, ਉਹ ਵੀ ਸ਼ਾਮਲ ਹੈ ਕਿ ਉਹ ਨਹੀਂ ਚਲਾ ਰਿਹਾ?
ਜਿਹੜਾ, ਹਾਂਜੀ, ਉਹ ਨਾਲ ਹੈਗਾ ਜੀ, ਉਹ ਵਿੱਚ ਕਾਬੂ ਕਰ ਲਿਆ।
ਮਾਸਟਰ।
ਮੈਮ, ਕਿੰਨੀ ਦੇਰ ਤੋਂ ਇੱਥੇ ਕਰ ਰਹੇ ਸੀਗੇ?
ਜਿਹੜਾ ਬਿਟਕੋਇਨ ਵਾਲਾ ਈਮੇਲ ਬਲਾਸਟਿੰਗ ਵਾਲਾ ਹੈ, ਉਹ ਪਿਛਲੇ ਆਲਮੋਸਟ ਫੋਰ ਫਾਈਵ ਇਅਰਸ ਤੋਂ ਚੱਲ ਰਿਹਾ ਸੀ ਤੇ ਜਿਹੜਾ ਟਰੈਵਲ ਪ੍ਰਾਈਵੇਟ ਲਿਮਟਿਡ ਵਾਲਾ ਸੀ, ਉਹ ਡੇਢ ਕੁ ਸਾਲ ਹੋ ਗਿਆ ਸੀ ਉਹਨੂੰ ਚੱਲਦੇ।
ਮਤਲਬ ਪੁਲਿਸ ਵੱਲੋਂ ਲਗਾਤਾਰ ਅਭਿਆਨ ਚਲਾਏ ਜਾਂਦੇ ਨੇ, ਮਤਲਬ ਚਾਰ ਪੰਜ ਸਾਲਾਂ ਦੇ ਵਿੱਚ ਧਿਆਨ 'ਚ ਨਹੀਂ ਆਈ, ਮਤਲਬ ਕਹਿ ਸਕਦੇ ਹਾਂ?
ਇੰਝ ਹੋ ਸਕਦਾ ਕਿ ਅ, ਇਹ ਆਪਣੇ ਪਲੇਸਿਸ ਚੇਂਜ ਕਰ ਦਿੰਦੇ ਨੇ ਰੈਂਡਮਲੀ ਕਿ ਹੁਣ ਇੱਥੇ ਅਸੀਂ ਕੰਮ ਕਰ ਲਿਆ, ਸਾਡੇ ਤੇ ਸ਼ੱਕ ਨਾ ਪਵੇ, ਫਿਰ ਇਹ ਸ਼ਿਫਟ ਕਰ ਦਿੰਦੇ ਕਿਸੇ ਹੋਰ ਜਗ੍ਹਾ ਤੇ। ਸੋ ਜਦ ਤੱਕ ਔਰ ਇਹਨਾਂ ਦੀ ਟ੍ਰੇਲ ਕੰਟੀਨਿਊ ਰੱਖਣਾ, ਸਿਮਸ ਚੇਂਜ ਹੋ ਜਾਂਦੇ ਹੈ, ਖਾਤੇ ਚੇਂਜ ਹੋ ਜਾਂਦੇ ਹੈ, ਵਿਕਟਮਸ ਚੇਂਜ ਹੋ ਜਾਂਦੇ ਹੈ। ਸੋ ਜਿਹੜਾ ਤੁਹਾਡਾ ਪੂਰਾ ਇੱਕ ਕੇਸ ਦਾ ਕੰਮ ਹੁੰਦਾ, ਉਹ ਬਿਲਕੁਲ ਸਾਰਾ ਕੱਟ ਆਫ ਹੋ ਜਾਂਦਾ, ਨੈਕਸਟ ਉਸ 'ਤੇ ਸ਼ੁਰੂ ਹੋ ਜਾਂਦਾ। ਸੋ।